ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਜਦੋਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਬੋਲਦੀ ਹੁੰਦੀ ਆ ਤੇ ਸੋਨੂੰ ਤੇ ਜੀਤਾ ਉਹਨਾਂ ਦੇ ਕੰਧ ਤੋਂ ਸਭ ਕੁਝ ਸੁਣ ਲੈਂਦੇ ਆ, ਕਿਵੇਂ ਉਹ ਪ੍ਰੀਤ ਦਾ ਬੁਰਾ ਹਾਲ ਕਰਦੇ ਆ। ਪ੍ਰੀਤ ਦੀ ਸੱਸ ਕਹਿੰਦੀ ਹੈ, ਜੇ ਤੂੰ ਭੂਆ ਦੇ ਘਰ ਗਈ ਤਾਂ ਉਹਨਾਂ ਨਾਲ ਗੱਲਾਂ ਕਰਦੀ ਦੇਖ ਲਈ ਤਾਂ ਮੈਂ ਤੈਨੂੰ ਛੱਡਣਾ ਨਹੀਂ। ਜਦੋਂ ਵਿੱਕੀ ਪੁੱਛਦਾ ਹੈ ਕਿ ਕੀ ਗੱਲ ਹੋ ਗਈ ਤਾਂ ਮੰਮੀ ਦੱਸਦੇ ਆ ਕਿ ਥੱਲੇ ਧੱਕੇ ਨਾਲ ਕਮੇਟੀ ਮੇਰੇ ਪੱਲੇ ਪਾ ਦਿੱਤੀ, ਸਾਰਾ ਘਾਟਾ ਮੈਨੂੰ ਪੈ ਗਿਆ। ਸੋਨੂੰ ਸੁਣ ਲੈਂਦਾ ਹੈ ਤੇ ਬੋਲਦਾ ਹੈ ਕਿ ਅਸੀਂ ਤਾਂ 100-100 ਕਰਕੇ ਬੋਲੀ ਦਿੰਦੇ ਸੀ, ਤੁਸੀਂ ਤਾਂ 5000 ਕਰਕੇ ਵਧਾ ਦਿੱਤੀ। ਫਿਰ ਸਾਨੂੰ ਲੱਗਿਆ ਕਿ ਤੁਹਾਨੂੰ ਲੋੜ ਹੋਣੀ ਆ, ਤਾਂ ਹੀ ਤਾਂ ਅਸੀਂ ਉੱਥੋਂ ਆ ਗਏ ਕਿ ਅਗਲੀ ਵਾਰ ਅਸੀਂ ਲੈ ਲਵਾਂਗੇ, ਪਰ ਸਾਨੂੰ ਕੀ ਪਤਾ ਤੁਸੀਂ ਸਾਡੇ ਨਾਲ ਚਾਲ ਖੇਡ ਰਹੇ ਆ। ਜਦੋਂ ਤਾਂ ਵਿੱਕੀ ਦਾ ਰਿਸ਼ਤਾ ਕਰਵਾਉਣਾ ਸੀ ਤਾਂ ਸਾਡੇ ਅੱਗੇ ਪਿੱਛੇ ਹੁਣ, ਪਰ ਤੁਸੀਂ ਪ੍ਰੀਤ ਨੂੰ ਵੀ ਸਾਡੇ ਨਾਲ ਨਹੀਂ ਬੋਲਣ ਦਿੰਦੇ, ਨਾ ਸਾਡੇ ਘਰੇ ਆਉਣ ਦਿੰਦੇ ਆ। ਫਿਰ ਵਿੱਕੀ ਬੋਲਦਾ ਹੈ ਕਿ ਅਸੀਂ ਤਾਂ ਕਦੇ ਮਨ੍ਹਾ ਨਹੀਂ ਕੀਤਾ ਪ੍ਰੀਤ ਨੂੰ, ਪਰ ਪ੍ਰੀਤ ਨੂੰ ਵੀ ਬਹੁਤ ਗੁੱਸਾ ਆਉਂਦਾ ਹੈ ਤੇ ਪ੍ਰੀਤ ਬੋਲਦੀ ਹੈ ਕਿ ਭੂਆ ਜੀ, ਇਹ ਮੈਨੂੰ ਤੁਹਾਡੇ ਘਰ ਨਹੀਂ ਆਉਣ ਦਿੰਦੇ। ਫਿਰ ਵਿੱਕੀ ਪ੍ਰੀਤ ਨੂੰ ਗੁੱਸੇ ਹੁੰਦਾ ਹੈ ਕਿ ਕਦੋਂ ਰੋਕਿਆ? ਪ੍ਰੀਤ ਨੇ ਕਿਹਾ, ਮੈਨੂੰ ਗਲੀ ਵਿੱਚ ਤਾਂ ਨਿਕਲਣ ਨਹੀਂ ਦਿੰਦੇ। ਫਿਰ ਵਿੱਕੀ ਪ੍ਰੀਤ ਨੂੰ ਬਹੁਤ ਗੁੱਸਾ ਕਰਦਾ ਹੈ ਤੇ ਉਸਦੇ ਹੱਥ ਚੱਕਣ ਦੀ ਕੋਸ਼ਿਸ਼ ਕਰਦਾ ਹੈ। ਸਾਰੇ ਜਾਣੇ ਵਿੱਕੀ ਦੇ ਘਰ ਆ ਜਾਂਦੇ ਹਨ ਕਿ ਹੁਣ ਲਾ ਕੇ ਦੇਖ ਸਾਡੀ ਕੁੜੀ ਨੂੰ ਹੱਥ, ਅਸੀਂ ਇੱਥੇ ਖੜ੍ਹੇ ਹਾਂ। ਫਿਰ ਫੁੱਫੜ ਜੀ ਵੀ ਬਹੁਤ ਗੁੱਸਾ ਕਰਦੇ ਆ ਤੇ ਵਿੱਕੀ ਨੂੰ ਕਹਿੰਦੇ ਆ, ਜੇ ਕੁੜੀਆਂ ਦੇ ਰਿਸ਼ਤੇ ਕਰਵਾਉਣਾ ਜਾਣਦਾ ਹਾਂ ਤਾਂ ਕੁੜੀਆਂ ਨੂੰ ਵਸਾਉਣਾ ਵੀ ਜਾਣਦਾ ਹਾਂ। ਫਿਰ ਵਿੱਕੀ ਅੰਦਰ ਚਲਾ ਜਾਂਦਾ ਹੈ ਤੇ ਪ੍ਰੀਤ ਆਪਣਾ ਪਰਸ ਦੇਖਦੀ ਆ ਤੇ ਮੰਮੀ ਨੇ 4000 ਰੁਪਏ ਮੇਰੇ ਪਰਸ ਵਿੱਚੋਂ ਕੱਢ ਲਏ, ਜਿਹੜੇ ਮੇਰੀ ਮੰਮੀ ਨੇ ਮੈਨੂੰ ਦਿੱਤੇ ਸੀ। ਫਿਰ ਪ੍ਰੀਤ ਤੇ ਹੱਥ ਚੁੱਕ ਫਿਰ ਵਿੱਕੀ ਨੂੰ ਦੱਸਦੀ ਆ ਕਿ ਮੰਮੀ ਨੇ ਮੇਰੇ ਪਰਸ 'ਚੋਂ 4000 ਰੁਪਏ ਕੱਢ ਲਏ ਤੇ ਵਿੱਕੀ ਪ੍ਰੀਤ 'ਤੇ ਹੱਥ ਚੁੱਕਦਾ ਹੈ ਤੇ ਕਹਿੰਦਾ ਹੈ, ਪੈਸੇ ਮੈਂ ਚੁੱਕੇ ਆ, ਤੂੰ ਮੇਰੀ ਮਾਂ ਨੂੰ ਇੱਦਾਂ ਕਿੱਦਾਂ ਬੋਲਿਆ? ਫਿਰ ਵਿੱਕੀ ਪ੍ਰੀਤ ਨੂੰ 4000 ਰੁਪਏ ਦੇ ਦਿੰਦਾ ਹੈ। ਹੁਣ ਪ੍ਰੀਤ ਆਪਣੀ ਮੰਮੀ ਨੂੰ ਦੱਸੇਗੀ ਕਿ ਵਿੱਕੀ ਬਾਰੇ, ਵਿੱਕੀ ਨੇ ਮੇਰੇ 'ਤੇ ਹੱਥ ਚੱਕਿਆ ਤੇ ਮੇਰੇ ਪੈਸੇ ਵੀ ਕੱਢ ਲਏ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।